Dainik Savera ਨਾਲ ਜੁੜ ਚੁੱਕੇ ਹੋ ਤੁਸੀਂ। ਤਾਂ ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਦਿਨ ਚੜ੍ਹਦੇ ਹੀ ਪੰਜਾਬ ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ ਹੈ। ਨਾਭਾ ਬਲਾਕ ਦੇ ਪਿੰਡ ਫਰੀਦਪੁਰ ਦੇ ਨੇੜੇ ਪੀਆਰਟੀਸੀ ਦੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਸਵਾਰੀਆਂ ਦੇ ਨਾਲ ਭਰੀ ਹੋਈ ਇਹ ਬੱਸ ਸੀਗੀ ਜੋ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਤਸਵੀਰਾਂ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਦੱਸ ਦਈਏ ਕਿ 140 ਦੇ ਕਰੀਬ ਸਵਾਰੀਆਂ ਇਸ ਬੱਸ ਦੇ ਵਿੱਚ ਭਰੀਆਂ ਹੋਈਆਂ ਸੀ, ਜਿਸ ਕਾਰਨ ਬੱਸ ਬੇਕਾਬੂ ਹੋ ਕੇ ਦਰਖਤ ਦੇ ਵਿੱਚ ਜਾ ਕੇ ਵੱਜੀ ਹੈ, ਜਿਸ ਕਾਰਨ ਕਈ ਸਵਾਰੀਆਂ ਫੱਟੜ ਹੋਈਆਂ ਨੇ। ਤਾਂ ਦਿਨ ਚੜ੍ਹਦੇ ਹੀ ਪੰਜਾਬ ਦੇ ਵਿੱਚ ਇੱਕ ਵੱਡਾ ਹਾਦਸਾ ਹੋ ਗਿਆ ਹੈ। ਨਾਭਾ ਦੀਆਂ ਇਹ ਤਸਵੀਰਾਂ ਨੇ। ਨਾਭਾ ਬਲਾਕ ਦੇ ਪਿੰਡ ਫਰੀਦਪੁਰ ਦੇ ਵਿੱਚ ਪੀਆਰਟੀਸੀ ਦੀ ਬੱਸ ਹਾਦਸਾਗ੍ਰਸਤ ਹੋਈ ਹੈ। ਹਾਦਸੇ ਦਾ ਕਾਰਨ ਜੋ ਸਾਹਮਣੇ ਆਇਆ ਹੈ, ਉਸ ਮੁਤਾਬਕ ਇਸ ਬੱਸ ਦੇ ਵਿੱਚ 52 ਸਵਾਰੀਆਂ ਦੀ ਕਪੈਸਿਟੀ ਸੀਗੀ, ਪਰ ਜ਼ਿਆਦਾ ਸਵਾਰੀਆਂ ਇਸ ਬੱਸ ਦੇ ਵਿੱਚ ਚੜਾਈਆਂ ਜਾਂਦੀਆਂ ਨੇ। 140 ਦੇ ਕਰੀਬ ਸਵਾਰੀਆਂ ਜਿਹੜੀਆਂ ਨੇ ਉਹ ਬੱਸ ਦੇ ਵਿੱਚ ਲੋਡ ਕੀਤੀਆਂ ਜਾਂਦੀਆਂ ਨੇ, ਜਿਸ ਕਾਰਨ ਓਵਰਲੋਡ ਹੋਈ ਬੱਸ ਬੇਕਾਬੂ ਹੋ ਕੇ ਦਰਖਤ ਦੇ ਵਿੱਚ ਵੱਜੀ ਹੈ ਤੇ ਇਸ ਹਾਦਸੇ ਕਾਰਨ ਕਈ ਸਵਾਰੀਆਂ ਫੱਟੜ ਹੋਈਆਂ ਨੇ। ਸਕਰੀਨ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਾਭਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਨਾਭਾ ਦੇ ਵਿੱਚ ਇਹ ਵੱਡਾ ਹਾਦਸਾ ਤੜਕਸਾਰ ਹੀ ਵਾਪਰ ਗਿਆ ਹੈ। ਸਵਾਰੀਆਂ ਦੇ ਨਾਲ ਭਰੀ ਹੋਈ ਪੀਆਰਟੀਸੀ ਦੀ ਬੱਸ ਜਿਹੜੀ ਆ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਇਸ ਹਾਦਸੇ ਤੋਂ ਬਾਅਦ ਕਈ ਸਵਾਰੀਆਂ ਫੱਟੜ ਹੋਈਆਂ ਨੇ, ਜਿਨ੍ਹਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਾਇਆ ਜਾ ਰਿਹਾ ਹੈ। ਫੋਨ ਲਾਈਨ ਤੇ ਮੌਕੇ ਤੋਂ ਭੁਪਿੰਦਰ ਸਾਡੇ ਨਾਲ ਜੁੜੇ ਹੋਏ ਨੇ। ਭੁਪਿੰਦਰ, ਕੀ ਕੁਝ ਜਾਣਕਾਰੀ ਹੈ, ਕਿਵੇਂ ਇਹ ਹਾਦਸਾ ਵਾਪਰਿਆ ਹੈ, ਕੋਈ ਜਾਨੀ ਨੁਕਸਾਨ ਦੀ ਖਬਰ?
ਜੀ, ਇਹ ਜੋ ਪੀਆਰਟੀਸੀ ਦੀ ਬੱਸ ਆ ਨਾਭਾ ਬਲਾਕ ਦੇ ਪਿੰਡ ਮੱਲੇਵਾਲ ਤੋਂ ਜੋ ਚੱਲਦੀ ਆ ਅਤੇ ਪਟਿਆਲਾ ਜਾ ਕੇ ਰੁਕਦੀ ਆ।
ਜੀ।
ਇਸ ਦੇ ਜੋ ਵਿਚਕਾਰ ਨੇ ਜੋ ਕਰੀਬ 10-15 ਸਟਾਪੇਜ ਆਉਂਦੇ ਨੇ, ਕਿਉਂਕਿ ਇਹ ਜੋ 2-3 ਸਟਾਪੇਜ ਤਾਂ ਜਾ ਕੇ ਬਿਲਕੁਲ ਓਵਰਲੋਡ ਹੋ ਜਾਂਦੀ ਆ, ਕਿਉਂਕਿ 135-40 ਜੋ ਸਵਾਰੀਆਂ ਇਸ ਵਿੱਚ ਸਵਾਰ ਹੋ ਜਾਂਦੇ ਨੇ।
ਹੂੰ
ਜਦੋਂ ਇਹ ਬੱਸ ਸਵੇਰੇ ਕਰੀਬ 7:30 7:45 ਵਜੇ ਦੇ ਕਰੀਬ ਜੋ ਫਰੀਦਪੁਰ ਦੇ ਨੇੜੇ ਪਿੰਡ ਪਹੁੰਚਦੀ ਆ, ਤਾਂ ਇਹ ਬੇਕਾਬੂ ਹੋ ਕੇ ਇੱਕ ਰੋਂਗ ਸਾਈਡ ਤੇ ਜਾ ਕੇ ਇੱਕ ਬਹੁਤ ਵੱਡੇ ਦਰਖਤ ਵਿੱਚ ਜਾ ਕੇ ਵੱਜਦੀ ਆ ਅਤੇ ਜੋ ਦਰਖਤ ਆ ਉਹ ਵੀ ਚਕਨਾਚੂਰ ਹੋ ਜਾਂਦਾ ਗਾ ਅਤੇ ਜਾ ਕੇ ਇਹ ਖਤਾਨਾਂ ਵਿੱਚ ਡਿੱਗ ਜਾਂਦੀ ਆ।
ਜੀ ਜੀ
ਮੌਕੇ ਤੇ ਜੋ ਪਿੰਡ ਵਾਸੀ ਨੇ, ਜਦੋਂ ਬਹੁਤ ਵੱਡਾ ਧਮਾਕਾ ਹੁੰਦਾ, ਉਹਨਾਂ ਨੂੰ ਜੋ ਸਵਾਰੀਆਂ ਨੂੰ ਉਹਨਾਂ ਮੌਕੇ ਤੇ ਬਾਹਰ ਕੱਢਿਆ ਜਾਂਦਾ ਅਤੇ ਮੌਕੇ ਤੇ ਐਂਬੂਲੈਂਸ ਵੀ ਪਹੁੰਚਦੇ ਨੇ, ਕਰੀਬ 3-4 ਐਂਬੂਲੈਂਸਾਂ ਅਤੇ ਵੱਖ-ਵੱਖ ਜੋ ਵਹੀਕਲ ਨੇ ਉਹਨਾਂ ਨੂੰ ਵੱਖ-ਵੱਖ ਹਸਪਤਾਲਾਂ ਵਿੱਚ ਪਹੁੰਚਾਉਂਦੇ ਨੇ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਜੋ ਕੰਡਕਟਰ ਦੀ ਆ ਲੱਤ ਟੁੱਟ ਗਈ ਅਤੇ ਜੋ ਹੋਰ ਸਵਾਰੀਆਂ ਸੀ ਉਹਨਾਂ ਦੇ ਵੀ ਫ੍ਰੈਕਚਰ ਆਏ ਨੇ।
ਹੂੰ
ਕਰੀਬ 15-20 ਜੋ ਸਵਾਰੀਆਂ ਨੇ ਉਹ ਜਿਹੜਾ ਹੈਗਾ ਹਾਲਤ ਠੀਕ ਦੱਸੀ ਜਾ ਰਹੀ ਹੈ ਅਤੇ ਜ਼ਖਮੀ ਦੱਸੀਆਂ ਜਾ ਰਹੀਆਂ ਨੇ। ਅਤੇ ਪਰ ਹੈਰਾਨੀ ਦੀ ਗੱਲ ਤਾਂ ਇਹ ਕਿ 135-40 ਦੇ ਕਰੀਬ ਜੋ ਸਵਾਰੀਆਂ ਨੇ ਉਹ ਚੜ੍ਹ ਜਾਂਦੀਆਂ ਨੇ।
ਜੀ ਹੂੰ ਹੂੰ
ਜਦੋਂ ਮੌਕੇ ਤੇ ਜੋ ਇੱਕ ਸਾਬਕਾ ਡਰਾਈਵਰ ਜੋ ਪਹਿਲਾਂ ਉਹ ਬੱਸ ਨੂੰ ਚਲਾਉਂਦੇ ਨੇ, ਉਹਨਾਂ ਨੇ ਦੱਸਿਆ ਕਿ ਅਸੀਂ ਕਈ ਵਾਰ ਵਿਭਾਗ ਨੂੰ ਲਿਖ ਕੇ ਭੇਜਿਆ ਵੀ ਓਵਰਲੋਡ ਅਸੀਂ ਜਦੋਂ ਚਲਾਉਂਦੇ ਹਾਂ ਸਾਡੀ ਜਾਨ ਨੂੰ ਵੀ ਖਤਰਾ ਤੇ ਸਵਾਰੀਆਂ ਨੂੰ ਵੀ ਆ, ਪਰ ਉਹਨਾਂ ਵੱਲੋਂ ਉਹਨਾਂ ਨੇ ਕਿਹਾ ਕਿ ਲਿਖਣ ਦੇ ਬਾਵਜੂਦ ਵੀ ਕਦੇ ਵੀ ਇਸ ਤੇ ਐਕਸ਼ਨ
ਬਿਲਕੁਲ।
ਸਰ, ਅਸੀਂ ਨਾ ਖਰੋੜ
ਨਹੀਂ ਲਿਆ
ਭੁਪਿੰਦਰ, ਮਾਫ
ਤੋਂ ਚੱਲੇ ਤੇ
ਜਾਂ
ਕਰਨਾ, ਰੋਕਣਾ ਚਾਹਾਂਗੀ, ਯਾਨੀ ਰੋਜ਼ ਹੀ ਇਸੇ ਤਰੀਕੇ ਦੇ ਨਾਲ ਬੱਸ ਨੂੰ ਓਵਰਲੋਡ ਕਰਦੇ ਸੀ?
ਉੱਥੇ ਸਾਡੀ ਗੱਡੀ ਇਹ ਬੰਦ ਜਿਹੀ ਹੋ ਗਈ ਧੱਕਾ ਸਟਾਰਟ ਕਰਕੇ ਨਾ। ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ, ਮੈਂ ਮੂਹਰਲੀ ਬਾਰੀ ਖੜਾ ਸੀ, ਟਾਕੀ ਦੇ ਪਿੱਛੇ ਖੜਾ ਸੀ।
ਹਾਂਜੀ, ਬਿਲਕੁਲ ਡੇਲੀ ਦਾ ਕੰਮ ਆ, ਕਿਉਂਕਿ ਸਵੇਰੇ ਤੜਕਸਾਰ ਜਿੱਥੇ ਸਟੂਡੈਂਟ ਵੱਡੀ ਮਾਤਰਾ ਵਿੱਚ
ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ।
ਹੂੰ ਹੂੰ
ਵੱਖ-ਵੱਖ ਪਿੰਡਾਂ ਤੋਂ ਸਵਾਰ ਹੋ ਕੇ ਜਾਂਦੇ ਨੇ, ਉਸ ਤੋਂ ਇਲਾਵਾ ਜੋ ਵੱਖ-ਵੱਖ ਦਫ਼ਤਰਾਂ ਦੇ ਵਿੱਚ, ਸਰਕਾਰੀ ਦਫ਼ਤਰਾਂ ਵਿੱਚ ਜਾਂਦੇ ਨੇ, ਉਹ ਸਾਰੀ ਸਵਾਰ ਹੋ ਕੇ ਇਹੀ ਬੱਸ ਜਿਹੜਾ ਹੈਗਾ ਰੂਟ ਆ, ਇੱਕੋ ਰੂਟ ਹੁੰਦਾ, ਤੇ ਉਸ ਤੋਂ ਬਾਅਦ ਫਿਰ ਟਾਈਮ ਜਿਹੜਾ ਹੈਗਾ ਪੌਣੇ ਘੰਟੇ ਦੇ ਕਰੀਬ ਬਾਅਦ ਚ ਬੱਸ ਆਉਂਦੀ ਹੈ, ਜਿਸ ਕਰਕੇ ਜੋ ਇਹ ਓਵਰਲੋਡ ਹੋਣ ਕਾਰਨ ਇਹ ਹਾਦਸਾ ਵਾਪਰਿਆ।
ਜੀ
ਕਿਉਂਕਿ ਜਦੋਂ ਇਹ ਹਾਦਸਾ ਵਾਪਰਦਾ, ਰੋਂਗ ਸਾਈਡ ਜਿਹੜੀ ਹੈਗੀ ਆ ਜਾ ਕੇ ਬੱਸ ਦਰਖਤ ਵਿੱਚ ਵੱਜੇ, ਜੇ ਕੋਈ ਹੋਰ ਕੋਈ ਵਹੀਕਲ ਅੱਗੇ ਆਉਂਦਾ ਤਾਂ ਉਸ ਨੂੰ ਵੀ ਚਕਨਾਚੂਰ ਕਰਕੇ ਕੋਈ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਬਿਲਕੁਲ। ਹੂੰ ਹੂੰ
ਪਰ ਜੋ ਵਿਭਾਗ ਵੱਲੋਂ ਹੁਣ ਜੇ ਹਾਦਸੇ ਨੂੰ ਵੇਖਦੇ ਹੁਣ ਉਹਨਾਂ ਦੀਆਂ ਅੱਖਾਂ ਖੁੱਲਣਗੀਆਂ ਜਾਂ ਨਹੀਂ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ ਜੀ।
ਜੀ, ਸਵਾਰੀਆਂ ਫੱਟੜ ਨੇ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜੋ ਫ੍ਰੈਕਚਰ ਜਿਹੜੇ ਹੈਗੇ 2-3 ਦੇ ਜ਼ਰੂਰ ਹੋਏ ਨੇ, ਲੱਤਾਂ ਬਾਹਾਂ, ਤੇ ਸਵਾਰੀਆਂ ਬਿਲਕੁਲ ਅਜੇ ਸੁਰੱਖਿਅਤ ਨੇ ਜੀ।
ਜੀ। ਹੂੰ ਬਿਲਕੁਲ, ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ ਨਾਭਾ ਦੀਆਂ ਇਹ ਤਸਵੀਰਾਂ ਨੇ ਜਿੱਥੇ ਦਿਨ ਚੜ੍ਹਦੇ ਹੀ ਇੱਕ ਵੱਡਾ ਹਾਦਸਾ ਵਾਪਰਿਆ ਹੈ। ਨਾਭਾ ਬਲਾਕ ਦੇ ਪਿੰਡ ਫਰੀਦਪੁਰ ਦੇ ਵਿੱਚ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਕਾਰਨ ਇਹੀ ਸਾਹਮਣੇ ਆਇਆ ਹੈ ਕਿ ਬੱਸ ਓਵਰਲੋਡ ਸੀਗੀ, 52 ਸਵਾਰੀਆਂ ਇਸ ਦੇ ਵਿੱਚ ਬੈਠ ਸਕਦੀਆਂ ਸੀਗੀਆਂ, ਕਪੈਸਿਟੀ 52 ਸਵਾਰੀਆਂ ਦੀ ਸੀ, ਪਰ 140 ਦੇ ਕਰੀਬ ਸਵਾਰੀਆਂ ਬੱਸ ਦੇ ਵਿੱਚ ਚੜ੍ਹਾ ਲਈਆਂ ਜਾਂਦੀਆਂ ਨੇ, ਜਿਸ ਕਾਰਨ ਬੱਸ ਬੇਕਾਬੂ ਹੁੰਦੀ ਹੈ, ਰੋਂਗ ਸਾਈਡ ਤੇ ਜਾ ਕੇ ਇੱਕ ਦਰਖਤ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਕਈ ਸਵਾਰੀਆਂ ਫੱਟੜ ਹੋਈਆਂ ਨੇ, ਜਿਨ੍ਹਾਂ ਨੂੰ ਤੁਰੰਤ ਜਿਹੜੇ ਨੇੜੇ ਦੇ ਪਿੰਡ ਸੀਗਾ ਉਹਨਾਂ ਦੇ ਲੋਕਾਂ ਦੇ ਵੱਲੋਂ ਬਾਹਰ ਕੱਢਿਆ ਜਾਂਦਾ ਹੈ ਤੇ ਫੱਟੜ ਹੋਈਆਂ ਸਵਾਰੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ।
ਸਰ, ਅਸੀਂ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਜਿਹੀ ਹੋ ਗਈ ਧੱਕਾ ਸਟਾਰਟ ਕਰਕੇ।
ਤਾਂ ਦੱਸ ਦਈਏ ਕਿ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਇਸ ਹਾਦਸੇ ਤੋਂ ਬਾਅਦ ਪੁਲਿਸ ਵੀ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ। ਪੁਲਿਸ ਦੇ ਵੱਲੋਂ ਵੀ ਇਸ ਹਾਦਸੇ ਨੂੰ ਲੈ ਕੇ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਨਾਭਾ ਦੀਆਂ ਇਹ ਤਸਵੀਰਾਂ ਨੇ ਜਿੱਥੇ ਦਿਨ ਚੜ੍ਹਦੇ ਹੀ ਇਹ ਹਾਦਸਾ ਵਾਪਰਿਆ ਹੈ। PRTC ਦੀ ਇਹ ਬੱਸ ਹੈ ਜਿਸ ਦੇ ਵਿੱਚ 140 ਤੋਂ ਵੱਧ ਸਵਾਰੀਆਂ ਸਵਾਰ ਸੀਗੀਆਂ। ਬੇਕਾਬੂ ਹੋ ਕੇ ਇਹ ਬੱਸ ਦਰਖਤ ਨਾਲ ਟਕਰਾਈ ਹੈ ਤੇ ਕਈ ਸਵਾਰੀਆਂ ਇਸ ਹਾਦਸੇ ਤੋਂ ਬਾਅਦ ਫੱਟੜ ਹੋਈਆਂ ਨੇ। ਗਨੀਮਤ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ।